ਵੇਖੋ, ਪਹਿਲੀ ਗੱਲ ਤਾਂ ਜਿਹੜੀ ਐਮਰਜੈਂਸੀ ਬਠਿੰਡੇ ਦੇ ਵਿੱਚ ਪੀਸੀ ਕੀਤੀ ਆ, ਇਹ ਮੈਂ ਅਪੀਲ ਕੀਤੀ ਸਾਡੇ ਫੋਰਮ ਦੇ ਆਗੂਆਂ ਨੂੰ ਵੀ ਟਾਈਮ ਕੱਢ ਕੇ ਬਠਿੰਡੇ ਦੇ ਵਿੱਚ ਪੀਸੀ ਕੀਤੀ ਜਾਵੇ ਕਿ ਸਾਡਾ ਨੌਜਵਾਨ ਸ਼ੁਭਕਰਨ ਜਿਹੜਾ ਹਰਿਆਣੇ ਦੀ ਗੋਲੀ ਦੇ ਨਾਲ ਸ਼ਹੀਦ ਹੋਇਆ ਸੀ, ਉਹ ਪਹਿਲੀ ਵਰਸੀ ਉਹਨਾਂ ਦੇ ਪਿੰਡ ਦੇ ਵਿੱਚ ਮਨਾਈ ਜਾਵੇ। ਇਹਨਾਂ ਨੇ ਸਹਿਮਤੀ ਦਿੱਤੀ ਹੈ, ਇਹ ਤਾਂ ਮੈਂ ਧੰਨਵਾਦ ਕਰਦਾ। ਸਾਡੇ ਦੋਨੇ ਫੋਰਮ ਵੱਲੋਂ 21 ਫਰਵਰੀ ਨੂੰ ਅਸੀਂ ਬੱਲੋ ਦੇ ਵਿੱਚ ਉਹ ਸ਼ਹੀਦ ਦੀ ਵਰਸੀ ਮਨਾ ਰਹੇ ਹਾਂ। ਦੂਜੀ ਜਿਹੜੀ ਅਸੀਂ ਅੱਜ ਰਤਨਪੁਰੇ ਰਾਜਸਥਾਨ ਜਾ ਰਹੇ ਹਾਂ, ਕਿਸਾਨ ਮਹਾਪੰਚਾਇਤ ਕੀਤੀ ਹੈ। 12 ਨੂੰ ਕੱਲ੍ਹ ਜਿਹੜੀ ਖਨੌਰੀ ਹੈ, 13 ਨੂੰ ਸਾਡੀ ਸ਼ੰਭੂ ਹੈ। ਉਹਦੇ ਵਿੱਚੋਂ ਜਿਹੜਾ ਸਾਡੀ ਸਹਿਮਤੀ ਬਣੀ, ਇਸ ਕਰਕੇ ਹੀ ਅਸੀਂ 12 ਮੀਟਿੰਗ ਵਾਲੀ ਦਾ ਜਿਹੜਾ 12 ਮੋਰਚੇ ਵੱਲੋਂ ਮੀਟਿੰਗ ਸੱਦੀ ਸੀ, ਉਹ ਸਾਡੇ ਆਗੂਆਂ ਨੇ ਅਪੀਲ ਕੀਤੀ ਕਿ ਅਸੀਂ ਜਾ ਨਹੀਂ ਸਕਾਂਗੇ, ਕਿਉਂਕਿ ਇੱਕ ਪਾਸੇ ਤਾਂ ਪੂਰੇ ਭਾਰਤ ਦੇ ਲੋਕਾਂ ਨੂੰ ਅਸੀਂ ਅਪੀਲ ਕਰ ਰਹੇ ਹਾਂ, ਸਾਰੀਆਂ ਸਟੇਟਾਂ ਦੇ ਕੱਲ੍ਹ ਨੂੰ ਕਿਸਾਨ ਆ ਰਹੇ ਨੇ, ਆਗੂ ਆ ਰਹੇ ਨੇ, ਤੇ ਅਸੀਂ ਉਹ ਮੋਰਚਾ ਛੱਡ ਕੇ ਜਾ ਹੀ ਨਹੀਂ ਸਕਦੇ। ਸਾਰੇ ਪ੍ਰਬੰਧ ਉੱਥੇ ਅਸੀਂ ਕਰਨੇ ਨੇ, ਸਾਰਾ ਕੁਝ ਅਸੀਂ ਕਰਨਾ। ਇਸ ਕਰਕੇ ਉਹ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਕੱਲ੍ਹ ਵਾਲੀ ਮੀਟਿੰਗ ਅੱਗੇ ਪਾਈ ਜਾਵੇ। ਆਹ ਜਿਹੜਾ ਮੋਰਚਾ ਸਾਲ ਭਰ ਤੋਂ ਇੱਥੇ ਆਇਆ।
ਪਰ ਪ੍ਰਧਾਨ ਜੀ, ਕੱਲ੍ਹ ਤਾਂ ਕਹਿ ਸਕਦੇ ਹਾਂ ਕਿ ਸ਼ੰਭੂ ਮੋਰਚੇ ਵੱਲੋਂ ਚਿੱਠੀ ਜਿਹੜੀ ਭੇਜੀ ਗਈ ਸੀ ਐਸਕੇਐਮ ਨੂੰ ਕਿ ਦੋਨੋਂ ਫੋਰਮਾਂ ਦੇ ਆਗੂ ਪਹੁੰਚਣਗੇ। ਤੁਹਾਡੇ ਨਾਲ ਮੀਟਿੰਗਾਂ ਵੀ ਲਗਾਤਾਰ ਹੋਈਆਂ ਸੀ, ਕਿ ਇਹ ਕੱਲ੍ਹ ਵੀ ਕੀਤਾ ਜਾ ਸਕਦਾ ਸੀ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕਿ ਖਨੌਰੀ ਮੋਰਚਾ ਨਹੀਂ ਜਾਏਗਾ, ਉੱਥੇ ਪ੍ਰੋਗਰਾਮ ਨੇ, ਇਕੱਲਾ ਸ਼ੰਭੂ ਮੋਰਚਾ ਜਾਏਗਾ?
ਨਹੀਂ, ਉਹ ਕੱਲ੍ਹ ਵਾਲੀ ਤਾਂ ਜਿਹੜੀ ਸਾਡੇ ਫੋਰਮਾਂ ਦੇ ਕੁਛ ਜਿਹੜੇ ਸਾਡੇ ਆਗੂ ਹੁੰਦੇ ਆ, ਅਸਲ ਦੇ ਵਿੱਚ ਪੂਰੇ ਆਗੂਆਂ ਤੋਂ ਬਗੈਰ ਕੋਈ ਅਸੀਂ ਸਾਡਾ ਆਗੂ ਕੁਛ ਕਹਿ ਨਹੀਂ ਸਕਦਾ। ਇਹ ਸਾਡੀਆਂ ਜਿਹੜੀਆਂ ਮੀਟਿੰਗਾਂ ਲੱਗਦਾ ਲਗਭਗ ਉਹ ਸਹਿਮਤੀ ਹੈ, ਕੋਈ ਵੀ ਰੌਲਾ ਨਹੀਂ ਗਾ। ਜਾਂ ਮੈਨੂੰ ਲੱਗਦਾ ਕਿ ਸਾਡੇ ਇਸ ਮੋਰਚੇ ਵਿੱਚ ਨਾ ਪੰਧੇਰ ਇੰਚ ਹਿੱਲ ਸਕਦਾ, ਨਾ ਡੱਲੇਵਾਲ ਇੰਚ ਹਿੱਲ ਸਕਦਾ। ਦੋਨੇ ਫੋਰਮਾਂ ਦੀ ਜਿਹੜੀ ਵੀ ਐਲਾਨ ਹੁੰਦੇ ਸਹਿਮਤੀ ਦੇ ਨਾਲ ਹੁੰਦੇ ਨੇ, ਤਾਂ ਉਹ ਸਹਿਮਤੀ ਤੋਂ ਬਗੈਰ ਕੁਛ ਨਹੀਂਗਾ। ਇਹ ਮੈਂ ਕਹਿੰਦਾ ਸਾਫ਼ ਕਰਨਾ, ਰੌਲਾ ਤਾਂ ਸਿਰਫ 12 ਦੀ ਮੀਟਿੰਗ ਦਾ।
ਪਰ ਪੰਧੇਰ ਨੇ ਪਰ ਪੰਧੇਰ ਸਾਹਿਬ ਨੇ ਤੁਹਾਡੇ ਤੋਂ ਅੱਗੇ ਜਾ ਕੇ ਤਾਂ ਕਿਹਾ ਕਿ 25 ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਹਾਂ, ਹਜੇ ਮੀਟਿੰਗ ਨਹੀਂ ਹੋਈ। ਕਿਤੇ ਨਾ ਕਿਤੇ ਉਹ ਮੀਟਿੰਗ ਨੂੰ ਲੈ ਕੇ
ਨਹੀਂ, ਉਹ ਮੈਨੂੰ ਲੱਗਦਾ ਕਿ ਜਿਹੜੀ ਹਾਲਾਤ ਦੇ ਵਿੱਚ ਆਪਾਂ ਨੂੰ ਮੀਟਿੰਗ ਦਿੱਤੀ ਵਿੱਕੀ, ਮੈਨੂੰ ਲੱਗਦਾ ਵੀ ਐਵੇਂ ਕੋਈ ਹਵਾ 'ਚ ਗੱਲ ਕਹਿਣੀ ਠੀਕ ਨਹੀਂ। ਰਿਜ਼ਲਟ ਵੇਖਦੇ ਹਾਂ ਸਰਕਾਰ ਕੀ ਕਰਦੀ ਹੈ, ਸਰਕਾਰ ਮੰਗਾਂ ਲਾਗੂ ਕਰਨ ਵੱਲ ਕਦਮ ਵਧਾਉਂਦੀ ਹੈ ਕਿ ਨਹੀਂ ਵਧਾਉਂਦੀ। ਪੂਰੇ ਦੇਸ਼ ਦੇ ਲੋਕਾਂ ਦੀ ਨਜ਼ਰਾਂ ਨੇ ਕਿ 14 ਫਰਵਰੀ ਨੂੰ ਕੀ ਨਿਕਲਦਾ। ਉਦੋਂ ਪਹਿਲਾਂ ਕਹਿਣਾ ਮੈਨੂੰ ਲੱਗਦਾ ਠੀਕ ਨਹੀਂ ਲੱਗਦਾ, ਤੇ ਅਗਲੇ ਹੋ ਸਕਦਾ ਇਦੋਂ ਸਖਤ ਸਾਨੂੰ ਐਲਾਨ ਕਰ।
ਮਤਲਬ ਕਿ ਉਸ ਤੋਂ ਬਾਅਦ ਜੇ ਅਗਰ ਮੀਟਿੰਗ ਨੈਗੇਟਿਵ ਪੋਜ਼ਿਟਿਵ ਹੁੰਦੀ, ਉਸ ਤੋਂ ਬਾਅਦ ਐਲਾਨ ਕਰਨਾ ਸਹੀ ਤੁਹਾਡੇ ਹਿਸਾਬ ਨਾਲ?
ਉਹ ਮੇਰੇ ਸਾਡੇ ਮੁਤਾਬਕ ਸਾਫ ਸਾਡੇ ਫੋਰਮ ਦੀ ਰਾਏ।
ਠੀਕ।